ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦੇ choormaladdu। ਇਹ ਲੱਡੂ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਬਹੁਤ ਥੋੜੇ ਸਮਾਨ ਨਾਲ ਬਣਾਵਾਂਗੇ ਤੇ ਬਹੁਤ ਘੱਟ ਘਿਓ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਆਪਾਂ ਬਿਨਾਂ ਫਰਾਈ ਕੀਤੇ ਹੋਏ ਲੱਡੂ ਆਪਾਂ ਤਿਆਰ ਕਰਾਂਗੇ। ਦੇਖੋ ਤੁਸੀਂ ਕਿੱਡੇ ਸੋਹਣੇ ਬਣੇ ਆ ਤੇ ਉਨੇ ਹੀ ਜ਼ਿਆਦਾ ਇਹ ਟੇਸਟੀ ਬਣੇ ਆਗੇ। ਜਿੰਨੇ ਜ਼ਿਆਦਾ ਸੋਹਣੇ ਆ ਉਨੇ ਹੀ ਖਾਣ 'ਚ ਸਵਾਦ ਆ ਇਹ। ਤੇ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਹਾਂਜੀ, choormaladdu ਬਣਾਉਣ ਵਾਸਤੇ ਇੱਧਰ ਆਪਾਂ ਦੋ ਕੌਲੀਆਂ ਕਣਕ ਦਾ ਆਟਾ ਲਿਆ ਹੈਗਾ। ਇੱਕ ਕੜਛੀ ਆਪਾਂ ਸੂਜੀ ਦੀ ਲਈ ਹੈ। ਸੂਜੀ ਆਪਾਂ ਬਿਲਕੁਲ ਬਰੀਕ ਲਈ ਹੈਗੀ, ਜੇ ਤੁਹਾਡੇ ਕੋਲੇ ਮੋਟੀ ਹੈ ਤਾਂ ਤੁਸੀਂ ਪੀਸ ਕੇ ਲੈ ਸਕਦੇ ਹੋ। ਤੇ ਇੱਧਰ ਆਪਾਂ ਡੇਢ ਕੜਛੀ ਜਿਹੜੀ ਲਈ ਹੈਗੀ ਵੇਸਣ ਦੀ। ਵੇਸਣ ਪਾਉਣ ਨਾਲ ਇਹਦਾ ਪਿੰਨੀਆਂ ਦਾ ਟੇਸਟ ਵੀ ਵੱਧ ਜਾਣਾਗਾ। ਹਾਂਜੀ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਤੇ ਆਪਾਂ ਕਣਕ ਦਾ ਆਟਾ ਪਾ ਲਿਆ ਇੱਕ ਡੋਂਗੇ 'ਚ, ਸੂਜੀ ਪਾ ਲਾਂਗੇ ਤੇ ਵੇਸਣ ਪਾ ਲਾਂਗੇ। ਤੇ ਬਿਨਾਂ ਮੋਨ ਤੋਂ ਹੀ ਆਪਾਂ ਥੋੜਾ ਜਿਹਾ ਸਖਤ ਆਟਾ ਗੁੰਨ ਕੇ ਇਹ ਤਿਆਰ ਕਰਨਾਗਾ। ਤੇ ਆਪਾਂ ਪਹਿਲਾਂ ਆਟਾ ਗੁੰਨ ਲੈਂਦੇ ਹਾਂ। ਹਾਂਜੀ, ਪਹਿਲਾਂ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਆਟੇ ਨੂੰ ਰਲਾ ਲੈਂਦੇ ਹਾਂ ਸਾਰੇ ਨੂੰ। ਫਿਰ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਇਸ ਤਰੀਕੇ ਆਪਾਂ ਕਰੜਾ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਆਪਾਂ ਗੁੰਨ ਲਿਆ ਤੇ ਆਟੇ ਨੂੰ ਆਪਾਂ ਰੈਸਟ ਤੇ ਨਹੀਂ ਰੱਖਣਾ, ਨਾਲ ਦੀ ਨਾਲ ਹੀ ਇਹਦੀਆਂ ਆਪਾਂ ਰੋਟੀਆਂ ਬਣਾ ਲਾਂਗੇ। ਹਾਂਜੀ, ਆਪਾਂ ਨਾਲ ਹੁੰਦੇ ਹੀ ਇਹਦੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਰੈਸਟ ਵਾਸਤੇ ਆਪਾਂ ਆਟੇ ਨੂੰ ਨਹੀਂ ਰੱਖਦੇਗੇ। ਤੇ ਤਵਾ ਮੈਂ ਗਰਮ ਧਰ ਲਿਆਗਾ। ਹੁਣ ਥੋੜੇ ਥੋੜੇ ਨਾ ਆਪਾਂ ਭਾਰੇ ਪੇੜੇ ਲੈਣੇ ਆਗੇ, ਫੁਲਕੇ ਤੋਂ ਥੋੜੇ ਜਿਹੇ ਜ਼ਿਆਦਾ ਭਾਰੇ ਲੈਣੇ ਆ। ਜਿੰਨਾ ਆਪਾਂ ਫੁਲਕਾ ਬਣਾਉਂਦੇ ਆ ਉਦੋਂ ਥੋੜੇ ਥੋੜੇ ਭਾਰੇ ਪੇੜੇ ਲਵਾਂਗੇ। ਥੋੜਾ ਜਿਹਾ ਸੁੱਕਾ ਆਟਾ ਲਾ ਕੇ ਆਪਾਂ ਵੇਲ ਕੇ ਰੋਟੀ ਤਿਆਰ ਕਰ ਲਾਂਗੇ। ਇਸ ਤਰੀਕੇ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ।
ਹਾਂਜੀ, ਰੋਟੀ ਆਪਣੀ ਬਣ ਗਈ ਆ। ਬਸ ਇਸ ਤਰੀਕੇ ਨਾਲ ਨਾ ਆਪਾਂ ਇਹਨੂੰ ਕਿਸੇ ਖਲਾਰ ਖਲਾਰ ਕੇ ਕਿਸੇ ਥਾਲ ਜਾਂ ਪਲੇਟ 'ਚ ਰੱਖੀ ਜਾਵਾਂਗੇ ਤਾਂ ਕਿ ਇਹ ਠੰਡੀਆਂ ਹੋ ਜਾਣ। ਬਿਲਕੁਲ ਠੰਡੀਆਂ ਕਰਨਾ ਇਹਨਾਂ ਨੂੰ ਆਪਾਂ। ਬਿਲਕੁਲ ਥੋੜ੍ਹਾ ਜਿਹਾ ਤੁਸੀਂ ਧੂੜਾ ਲਾਉਣਾ ਇਹਨੂੰ, ਪੜੇਥਣ ਮਤਲਬ ਕਿ ਬਿਲਕੁਲ ਥੋੜ੍ਹਾ ਜਿਹਾ ਲਾ ਕੇ ਵੇਲਣੀ ਆ ਰੋਟੀ, ਜ਼ਿਆਦਾ ਪੜੇਥਣ ਨਹੀਂ ਲਾਉਣਾ ਕਿਉਂਕਿ ਆਪਾਂ ਸਖਤ ਸਖਤ ਰੋਟੀਆਂ ਬਣਾਉਣੀਆਂ ਇਹ। ਤੇ ਗੈਸ ਦਾ ਫਲੇਮ ਆ ਜਿਹੜਾ ਥੋੜ੍ਹਾ ਜਿਹਾ ਘੱਟ ਰੱਖਿਓ ਕਿਉਂਕਿ ਆਪਾਂ ਖੁਸ਼ਕ ਫੁਲਕੇ ਲਾਉਣੇ ਆ ਇਹ, ਤੇ ਥੋੜ੍ਹੇ ਜਿਹੇ ਆਕੜੇ ਆਕੜੇ ਜਿਹੇ ਫੁਲਕੇ ਬਣਨੇ ਚਾਹੀਦੇ ਆਪਣੇ ਇਹ, ਫੇਰ ਚੂਰਮਾ ਬਹੁਤ ਵਧੀਆ ਬਣੂਗਾ ਆਪਣਾ। ਹਾਂਜੀ, ਰੋਟੀਆਂ ਆਪਾਂ ਸਾਰੀਆਂ ਪਕਾ ਲਈਆਂ ਤੇ ਇਹਨੂੰ ਆਪਾਂ ਹੁਣ ਚੰਗੇ ਤਰੀਕੇ ਨਾਲ ਥੋੜ੍ਹਾ ਜਿਹਾ ਖਿਲਾਰ ਕੇ ਰੱਖ ਦਿੱਤਾਗਾ ਤੇ ਠੰਡੀਆਂ ਕਰ ਲਾਂਗੇ। ਹਾਂਜੀ, ਰੋਟੀਆਂ ਆਪਣੀਆਂ ਬਿਲਕੁਲ ਠੰਡੀਆਂ ਹੋ ਗਈਆਂ ਤੇ ਹੁਣ ਇਹਨਾਂ ਨੂੰ ਆਪਾਂ ਬਰੀਕ ਕਰਕੇ ਤੇ ਗ੍ਰਾਈਂਡ ਕਰਕੇ ਚੂਰੀ ਬਣਾ ਲੈਂਦੇ ਆਂ। ਹਾਂਜੀ, ਰੋਟੀਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਚੂਰ ਲਿਆ ਗਾ। ਇਹਨੂੰ ਜ਼ਿਆਦਾ ਬਰੀਕ ਆਪਾਂ ਨਹੀਂ ਕਰਨਾ, ਇੰਨਾ ਹੀ ਬਰੀਕ ਕਰਨਾ ਸੀਗਾ, ਜ਼ਿਆਦਾ ਬਰੀਕ ਨਾ ਕਰਿਓ ਤੁਸੀਂ। ਹਾਂਜੀ, ਇੱਧਰ ਆਪਾਂ ਫਰਾਈ ਪੈਨ ਗਰਮ ਧਰ ਲਿਆ ਤੇ ਇਹਦੇ 'ਚ ਪਾਵਾਂਗੇ ਇੱਕ ਚਮਚਾ ਆਪਾਂ ਦੇਸੀ ਘਿਓ ਦਾ। ਤੇ ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਲਏ ਹੈਗੇ, ਤੁਸੀਂ ਆਪਦੀ ਪਸੰਦ ਦੇ ਕੋਈ ਵੀ ਲੈ ਸਕਦੇ ਹੋ ਤੇ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ, ਪਰ ਇਹਦੇ ਨਾਲ ਟੇਸਟ ਥੋੜ੍ਹਾ ਜਿਹਾ ਹੋਰ ਵੱਧ ਜੂਗਾ। ਥੋੜ੍ਹੇ ਜਿਹੇ ਤਾਂ ਪਾ ਲਏ ਆਪਾਂ, ਜਾਂ ਫਰਾਈ ਕਰ ਲਾਂਗੇ ਘਿਓ 'ਚ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੀ ਰੈਸਪੀ ਅੱਗੇ ਦੇਖਣਾ ਚਾਹੁੰਦੇ ਹੋ।
ਹਾਂਜੀ, ਇਹਨਾਂ ਨੂੰ ਆਪਾਂ ਹਲਕਾ ਹੀ ਭੁੰਨਣਾ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਹਾਂਜੀ, ਆਪਾਂ ਵਾਪਸ ਉਹੀ ਫਰਾਈ ਪੈਨ ਲੈ ਲਿਆ ਤੇ ਇਹਦੇ 'ਚ ਆਪਾਂ ਦੋ ਕੜਛੀਆਂ ਪਾਵਾਂਗੇ ਦੇਸੀ ਘਿਓ ਦੀਆਂ। ਇਹ choormaladdu ਆਪਾਂ ਬਹੁਤ ਥੋੜੇ ਘਿਓ 'ਚ ਬਣਾ ਕੇ ਤਿਆਰ ਕਰਾਂਗੇ। ਇੱਧਰ ਆਪਾਂ ਡੇਢ ਸੌ ਗ੍ਰਾਮ ਗੁੜ ਲਿਆ ਮੈਂ, ਤੇ ਤੁਸੀਂ ਆਪਦੀ ਮਰਜ਼ੀ ਦਾ ਮਿੱਠਾ ਰੱਖ ਸਕਦੇ ਹੋਗੇ, ਇਹਨੂੰ ਵੱਧ ਵੀ ਪਾ ਸਕਦੇ ਹੋ ਤੇ ਘੱਟ ਵੀ ਕਰ ਸਕਦੇ ਹੋ। ਤੇ ਇਹਨੂੰ ਆਪਾਂ ਪਿਘਲਾ ਲਾਂਗੇ ਚੰਗੇ ਤਰੀਕੇ ਨਾਲ, ਚਾਸ ਜੀ ਬਣ ਜੂਗੀ ਇਹਦੀ ਪਿਘਲ ਕੇ। ਗੈਸ ਦਾ ਫਲੇਮ ਆ ਜਿਹੜਾ ਤੁਸੀਂ ਬਿਲਕੁਲ ਲੋ ਰੱਖਿਓ। ਇਹ ਚਾਸ ਬਹੁਤ ਥੋੜੇ ਟਾਈਮ 'ਚ ਤਿਆਰ ਹੋ ਜੂਗੀ ਆਪਣੀ ਪਿਘਲ ਕੇ। ਹਾਂਜੀ, ਗੁੜ ਆਪਣਾ ਜਿਹੜਾ ਪਿਘਲ ਗਿਆ ਤੇ ਬਸ ਇੰਨੀ ਚਾਸ ਬਣਾਉਣੀ ਹੈ, ਇਹਨੂੰ ਆਪਾਂ ਪਿਘਲਾਉਣਾ ਹੀ ਆ ਬਸ ਕੱਲਾ ਗੁੜ ਨੂੰ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹਾਂਜੀ, ਇੱਧਰ ਜਿਹੜੀਆਂ ਆਪਾਂ ਰੋਟੀਆਂ ਚੂਰੀਆਂ ਚਾਸ ਨੂੰ ਆਪਾਂ ਉਹਦੇ 'ਚ ਪਾ ਦਾਂਗੇ। ਆਪਾਂ ਡਰਾਈ ਫਰੂਟ ਕੱਟੇ ਸੀਗੇ ਉਹ ਪਾ ਦਾਂਗੇ ਤੇ ਦੋ ਚਮਚ ਆਪਾਂ ਇਹਦੇ 'ਚ ਪਾਵਾਂਗੇ ਖਸਖਸ ਦੇ। ਇਹਦੇ ਨਾਲ ਟੇਸਟ ਬਹੁਤ ਸੋਹਣਾ ਆਉਂਦਾ ਗਾ। ਖਸਖਸ ਨਾਲ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ। ਥੋੜਾ ਜਿਹਾ ਇਹਨੂੰ ਆਪਾਂ ਰਲਾ ਲਾਂਗੇ ਤਾਂ ਕਿ ਜਿਹੜੀ ਗੁੜ ਦੀ ਚਾਸ ਆਪਣੀ ਥੋੜੀ ਜਿਹੀ ਠੰਡੀ ਹੋ ਜੇ, ਸਹਿੰਦਾ ਜਿਹਾ ਹੋ ਜੇ ਹੱਥ ਲੱਗਣ ਵਾਲਾ, ਫਿਰ ਇਹਦੇ ਹੱਥ ਨਾਲ ਆਪਾਂ ਲੱਡੂ ਵੱਟ ਦਾਂਗੇ। ਹਾਂਜੀ, ਹੁਣ ਆਪਾਂ ਹੱਥ ਨਾਲ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲਾਂਗੇ। ਇਹ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ ਲੱਡੂ ਆਪਣੇ, ਤੇ ਟਾਈਮ ਵੀ ਬਹੁਤ ਥੋੜਾ ਲੱਗੂਗਾ ਤੇ ਬਹੁਤ ਥੋੜੇ ਘਿਓ ਨਾਲ ਤਿਆਰ ਹੋ ਜਾਣਗੇ ਇਹ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਰਲਾ ਲਿਆ ਤੇ ਹੁਣ ਆਪਾਂ ਇਹਦੇ ਲੱਡੂ ਵੱਟ ਲਾਂਗੇ। ਹਾਂਜੀ, ਆਪਣੇ choormaladdu ਆ ਜਿਹੜੇ ਬਿਲਕੁਲ ਬਣ ਕੇ ਤਿਆਰ ਹੈਗੇ। ਤੇ ਹੁਣ ਤੁਸੀਂ ਕਰੋ ਬਣਾਉਣ ਦੀ ਤਿਆਰੀ ਤੇ ਅਸੀਂ ਕਰਦੇ ਹਾਂ ਖਾਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।